ਸੋ ਜਲੰਧਰ ਸ਼ਹਿਰ ਦੇ ਵਿੱਚ ਹੋਰ ਵੀ ਇੱਕ ਥਾਂ ਆ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਸੋ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਨ ਜਾ ਰਹੇ ਹਾਂ ਦੜੇ ਸੱਟੇ ਦੀਆਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦੜੇ ਸੱਟੇ ਦੁਕਾਨਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕੀ ਹੁਣ ਮੂੰਹ ਲੁਕਾ ਕੇ ਜਿਹੜੇ ਇੱਥੋਂ ਦੌੜਦੇ ਪਏ ਆ। ਗੱਲਬਾਤ ਕਰ ਲੈਂਦੇ ਜਿਹੜਾ ਇੱਥੇ ਤੇ ਕਰਿੰਦਾ ਬੈਠਾ ਉਹਦੇ ਨਾਲ ਵੀ। ਕੀ ਨਾਮ ਆ ਭਾਜੀ ਤੁਹਾਡਾ?
ਮਹਿੰਦਰ ਭਾਈ, ਮਹਿੰਦਰ।
ਕਿਹਦੀ ਦੁਕਾਨ ਆ ਇਹ?
ਇਹ ਭਾਈ ਪਤਾ ਨਹੀਂ ਇਹਨੂੰ, ਮੈਂ ਤਾਂ ਹਲੇ ਭਾਈ ਅੱਜ ਹੀ ਆਇਆ ਤੇ ਹਲੇ।
ਯਾਰ ਜੇ ਤੂੰ ਇੱਥੇ ਕੰਮ ਦੇ ਵਿੱਚ ਆਇਆ ਵਾ ਤੇ ਕਿਸ ਤੋਂ ਪੁੱਛ ਕੇ ਹੀ ਆਣਾ ਹੈ ਕਿ ਜਿੱਦਾਂ ਮਰਜ਼ੀ ਮੂੰਹ ਚੱਕ ਕੇ ਆਪਾਂ ਤੁਰ ਪਈਦਾ?
ਨਹੀਂ ਭਾਈ, ਅੱਜ ਵੱਡੇ ਭਾਈ ਇੱਕ ਪਹਿਲੇ ਦਿਨ ਹੀ ਆਇਆ ਭਾਈ।
ਮਾਲਕ ਦਾ ਨਾਂ ਤੇ ਪਤਾ ਹੀ ਹੋਣਾ।
ਮਾਲਕ ਦਾ ਨਾਂ ਵੀ ਭਾਈ ਪਤਾ ਨਹੀਂ।
ਤੁਹਾਡੇ ਘਰ 'ਚ ਕੌਣ ਕੌਣ ਰਹਿੰਦਾ?
ਸਾਡੇ ਘਰ 'ਚ ਫੈਮਿਲੀ ਭਾਈ ਤੁਹਾਡੇ।
ਪਤਾ ਕੌਣ ਕੌਣ ਰਹਿੰਦਾ?
ਹਾਂਜੀ।
ਜੇ ਕੋਈ ਬਾਹਰੋਂ ਆਉਂਦਾ ਉਹ ਵੀ ਪਤਾ ਲੱਗਦਾ ਹੋਊਗਾ।
ਹਾਂਜੀ ਭਾਈ।
ਤੇ ਜੇ ਆਪਾਂ ਕਿਸੇ ਕੋਲ ਕੰਮ ਕਰਦੇ ਸਾਨੂੰ ਮਾਲਕ ਦਾ ਵੀ ਪਤਾ ਹੀ ਹੁੰਦਾ ਨਾ ਫਿਰ।
ਹਾਂਜੀ ਭਾਈ।
ਕੌਣ ਆ ਮਾਲਕ?
ਕੋਈ ਪਤਾ ਨਹੀਂ, ਸ਼ਹਿਰ ਦੇ ਆ, ਪਤਾ ਨਹੀਂ, ਉਹ ਵੀ ਭਾਈ, ਉਹ ਵੀ ਉਹ ਵੀ ਨਾਮ ਹੈ।
ਹੈਂ?
ਉਹ ਵੀ ਹੈ ਨਾਮ।
ਤੁਹਾਨੂੰ ਦੱਸ ਦਈਏ ਕਿ ਪਹਿਲੇ ਜਿਹੜੀ ਦੁਕਾਨ ਤੁਹਾਨੂੰ ਦਿਖਾਈ ਗਈ ਸੀ ਉਹ ਵੀ ਬੋਬੀ ਦੱਸੀ ਜਾ ਰਹੀ ਸੀ, ਇਹ ਵੀ ਜਿਹੜੀ ਦੁਕਾਨ ਆ ਬੋਬੀ ਦੀ। ਕਾਪੀਆਂ ਦਿਖਾ ਇੱਕ ਵਾਰੀ ਉੱਪਰ ਰੱਖ ਕੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਜਿਹੜੀ ਦੜੇ ਸੱਟੇ ਦੀਆਂ ਇੱਥੇ ਕਾਪੀਆਂ ਲਿਖੀ ਜਾ ਰਹੀਆਂ। ਬਾਕੀ ਕਾਪੀਆਂ ਕੱਢ ਯਾਰ ਕਿੱਧਰ ਲਿਖੋ, ਜਿਹੜੀ ਜਿਹੜੀ ਲਿਖਾਈਆਂ ਦਿਖਾਓ ਯਾਰ। ਇਹਨੂੰ ਸਾਈਡ ਤੇ ਰੱਖ ਦੇ ਦੋ ਮਿੰਟ। ਸੋ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਦਿੰਦੇ ਆ ਜਿਹੜਾ ਦੜੇ ਸੱਟੇ ਦਾ ਕੰਮ ਇੱਥੇ ਲਗਾਤਾਰ ਜਿਹੜਾ ਚੱਲਦਾ ਪਿਆ। ਕਦੇ ਪੁਲਿਸ ਵੱਲੋਂ ਕੋਈ ਰੋਕ ਟੋਕ ਨਹੀਂ ਹੋਈ?
ਭਾਈ ਪਤਾ ਨਹੀਂ ਜੀ, ਅੱਜ ਹੀ ਆਇਆ ਮੈਂ ਤਾਂ ਭਾਈ, ਅੱਜ ਹੀ ਆਇਆ ਭਾਈ ਮੈਂ।
ਕਿੱਥੋਂ ਆ ਗਿਆ ਭਰਾ? ਪਹਾੜਾਂ ਤੋਂ ਆ ਗਿਆ?
ਨਹੀਂ ਭਾਈ, ਅੱਜ ਹੀ ਯਾਨੀ ਕਿ ਪਹਿਲੇ ਦਿਨ ਦੁਕਾਨ ਤੇ ਆਇਆ ਭਾਈ।
ਆਹੋ, ਤੇ ਇਹ ਤਾਂ ਪਤਾ ਹੋਣਾ ਕਿਸ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਵੀ ਕਿ ਨਹੀਂ ਹੁੰਦੀ ਵੀ ਇੱਥੇ।
ਨਹੀਂ ਭਾਈ, ਉੱਧਰ ਤਾਂ ਕੋਈ ਨਹੀਂ ਆਇਆ ਹਾਲੇ ਤੱਕ।
ਕੋਈ ਪੁਲਿਸ ਵਾਲਾ ਕੋਈ ਕੁਛ ਨਹੀਂ ਕਹਿ ਰਿਹਾ?
ਨਹੀਂ, ਹਾਲੇ ਤੱਕ ਆਇਆ ਨਹੀਂ ਭਾਈ ਕੋਈ।
ਮਤਲਬ ਵਧੀਆ ਸੈਟਿੰਗ ਹੋ ਗਈ ਮਤਲਬ।
ਪਤਾ ਪਤਾ ਨਹੀਂ ਮੈਨੂੰ ਸੈਟਿੰਗ ਸ਼ੂਟਿੰਗ ਦਾ।
ਸਭ ਪਤਾ, ਤੂੰ ਦੱਸਦਾ ਨਹੀਂ ਪਿਆ ਸਾਨੂੰ ਮੇਰਾ ਭਰਾ।
ਨਹੀਂ ਵੱਡੇ ਭਾਈ, ਮੈਨੂੰ ਪਤਾ ਹੀ ਨਹੀਂ ਕੁਛ। ਮੈਂ ਤਾਂ ਅਜੇ ਪਿਆ ਪਹਿਲੇ ਦਿਨ ਹੀ ਆਇਆ, ਹਾਲੇ ਬੈਠਾ ਹੀ ਆ ਕੇ।
ਤੇ ਤੁਹਾਡੇ ਤੋਂ ਪਹਿਲੇ ਕੌਣ ਸੀਗਾ ਇੱਥੇ?
ਪਹਿਲੇ ਦਾ ਨਹੀਂ ਭਾਈ ਮੈਨੂੰ ਪਤਾ, ਐਵੇਂ ਕਿ ਪਤਾ।
ਨਾ ਯਾਰ, ਏਦਾਂ ਨਾ ਕਰ ਮੇਰਾ ਭਰਾ, ਸਹੀ ਸਹੀ ਜਾਣਕਾਰੀ ਦੇ ਯਾਰ।
ਵੱਡੇ ਭਾਈ ਨਹੀਂ ਭਾਈ, ਪਤਾ ਨਹੀਂ ਨਾ ਮੈਨੂੰ।
ਅੱਛਾ, ਕਿੰਨੇ ਰੁਪਏ ਲਾਟਰੀ ਦਾ ਰੱਖਿਆ ਵਾ? ਕਿੰਨੇ ਰੁਪਏ ਮਤਲਬ ਲਾਟਰੀ ਪਾਉਂਦੇ ਫਿਰ ਕਿੰਨੇ ਪੈਸੇ ਮਿਲਦੇ ਆ?
ਕਿਹਦੇ 'ਚ ਭਾਈ?
ਜਿੱਦਾਂ ਹੁਣ ਜਿਹੜਾ ਨੰਬਰ ਪਾਉਂਦਾ ਹੋਊਗਾ, ਕਿੰਨੇ ਰੁਪਏ ਦਾ ਨੰਬਰ ਪਾਈਦਾ ਤੇ ਕਿੰਨੇ ਪੈਸੇ ਮਿਲਦੇ ਆ?
ਇਹਦੇ ਭਾਈ ਗਿਆਰਾਂ ਰੁਪਏ ਦੇ ਸੌ ਰੁਪਈਆ ਮਿਲਦਾ।
ਜਿਹੜਾ ਆਪ ਗਿਆਰਾਂ ਰੁਪਏ ਲੋਕਾਂ ਤੋਂ ਮੰਗਣ ਡਿਆ ਉਹ ਸੌ ਕਿੱਥੋਂ ਦੇ ਦੂਗਾ?
ਪਤਾ ਨਹੀਂ ਭਾਈ।
ਜਿਹੜਾ ਮੇਰੀ ਗੱਲ ਸੁਣੋ ਮੇਰਾ ਭਰਾ, ਜਿਹੜਾ ਬੰਦਾ ਆਪ ਤੁਹਾਡੇ ਤੋਂ ਗਿਆਰਾਂ ਗਿਆਰਾਂ ਰੁਪਏ ਲੋਕਾਂ ਤੋਂ ਮੰਗਣ ਡਿਆ ਕਿ ਮੈਨੂੰ ਗਿਆਰਾਂ ਰੁਪਏ ਦੇ ਦਿਓ ਮੈਂ ਤੁਹਾਨੂੰ ਸੌ ਦਊਂਗਾ, ਜਿਹੜਾ ਖੁਦ ਗਿਆਰਾਂ ਰੁਪਏ ਇਕੱਠੇ ਕਰਨ ਡਿਆ ਉਹ ਸੌ ਦੇ ਦੂਗਾ?
ਭਾਈ ਨਹੀਂ।
ਚਲੋ ਇੰਨਾ ਪਤਾ ਇਹ ਕੰਮ ਦੋ ਨੰਬਰ ਦਾ ਆ,
ਭਾਈ ਹਾਂਜੀ, ਦੋ ਨੰਬਰ ਤੇ ਹੀ ਹੈ।
ਇੰਨਾ ਪਤਾ ਤਾਂ ਵੀ ਆਪਾਂ ਕਰਦੇ ਵੀ ਆਪਣੇ ਤੇ ਹੱਥ ਪੈਰ ਵੀ ਸਹੀ, ਆਪਾਂ ਮਿਹਨਤ ਦਾ ਕੰਮ ਕਰ ਲਈਏ।
ਹਾਂਜੀ ਭਾਈ।
ਕੱਲਾ ਹਾਂਜੀ ਭਾਜੀ ਕੀ ਕਰਨਾ ਵੀ ਹੈ?
ਨਹੀਂ ਭਾਈ, ਕਰਾਂਗੇ।
ਕਦੋਂ
ਹੁਣ ਕਰਾਂਗੇ ਭਾਜੀ।
ਕਦੋਂ? ਉਹੀ ਪੁੱਛ ਰਿਹਾ, ਅਗਲੇ ਸਾਲ?
ਨਹੀਂ ਭਾਈ, ਇਹੀ ਸਾਲ ਕਰਾਂਗੇ ਭਾਈ, ਇਹੀ ਸਾਲ ਕਰਾਂਗੇ ਜੀ।
ਉਹ ਬਸ ਭਾਜੀ।
ਆਪਣੀ ਫੈਮਿਲੀ, ਉਸ ਤੋਂ ਬਾਅਦ ਵੀ ਆਪਾਂ ਆਹ ਚੀਜ਼ ਕਰਦੇ, ਤੁਸੀਂ ਕਿਹਾ ਮੇਰੇ ਸਾਰੀ ਫੈਮਿਲੀ ਹੈਗੀ, ਫਿਰ ਵੀ ਤੁਸੀਂ ਆਹ ਚੀਜ਼ ਕਰਦੇ, ਚੰਗਾ ਲੱਗਦਾ ਆ?
ਭਾਜੀ ਨਹੀਂ, ਚੰਗਾ ਤਾਂ ਨਹੀਂ ਲੱਗਦਾ।
ਤੇ ਫੇਰ ਆਪਾਂ ਇਦਾਂ ਕਿਉਂ ਕਰਦੇ ਪਏ ਆ? ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਦੌੜਦਾ ਪਿਆ ਵਾ ਕਿਸ ਤਰ੍ਹਾਂ ਹੁਣ ਵਿਅਕਤੀ ਮੂੰਹ ਲੁਕਾ ਕੇ ਜੇਬ 'ਚੋਂ ਫੋਨ ਕੱਢ ਲਿਆ ਵਾ, ਹੋ ਸਕਦਾ ਸ਼ਾਇਦ ਕਿਸੇ ਬੰਦੇ ਨੂੰ ਫੋਨ ਕਰਦਾ ਹੋਵੇ। ਤਸਵੀਰਾਂ ਦੁਕਾਨ ਦੀਆਂ ਦਿਖਾਉਂਦੇ ਇੱਕ ਵਾਰੀ ਤੁਹਾਨੂੰ ਫੇਰ ਦੁਬਾਰਾ ਲਾਈਵ ਤਸਵੀਰਾਂ ਵੀ ਅੰਦਰ ਤੁਹਾਨੂੰ ਦੁਕਾਨ ਜਿਹੜੀ ਆ ਦਿਖਾਉਂਦੇ ਕਿਸ ਤਰ੍ਹਾਂ ਜਿਹੜੇ ਦੁਕਾਨਾਂ ਦੇ ਵਿੱਚ ਚਾਰਟ ਲੱਗੇ ਹੋਏ ਆ, ਪਰਚੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾੜ ਪਾੜ ਕੇ ਜਿਹੜੀ ਸੁੱਟੀਆਂ ਹੋਈਆਂ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਗਰੀਬ ਮਾਤੜ ਬੰਦੇ ਆ, ਜਿਹੜੇ ਨਹੀਂ ਪੜ੍ਹੇ ਲਿਖੇ, ਜਿਹੜੇ ਵਿਚਾਰੇ ਰਿਕਸ਼ਾ ਚਲਾਉਂਦੇ ਆ, ਆਟੋ ਚਲਾਉਂਦੇ, ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਹੈ ਕਿ ਗਿਆਰਾਂ ਰੁਪਏ ਦੀ ਜਦੋਂ ਟਿਕਟ ਪਾਓਗੇ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਸੌ ਰੁਪਏ ਦਾ ਇਨਾਮ ਮਿਲੂਗਾ। ਹੈਰਾਨਗੀ ਵਾਲੀ ਗੱਲ ਤਾਂ ਇਹ ਹੈ, ਜਿਹੜਾ ਖੁਦ ਗਿਆਰਾਂ ਗਿਆਰਾਂ ਰੁਪਏ ਇਕੱਠੇ ਕਰਦਾ ਪਿਆ ਉਹ ਸੌ ਰੁਪਏ ਦਾ ਕਿਸੇ ਨੂੰ ਕੀ ਇਨਾਮ ਦਊਗਾ? ਪਰ ਜਿਹੜੇ ਲੋਕੀ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਭੋਲੇ ਭਾਲੇ, ਉਹਨਾਂ ਨੂੰ ਲੋਕੀ ਠੱਗਦੇ ਪਏ ਆ। ਲੋਕੇਸ਼ਨ ਤੁਹਾਨੂੰ ਦਿਖਾਉਂਦੇ ਆ ਜਿਹੜੀ ਜਿਹੜਾ ਨਵਾਂ ਪੁਲ ਜਿਹੜਾ ਬਣਿਆ ਵਾ ਇਹ। ਤੁਹਾਨੂੰ ਦੱਸ ਦਈਏ ਕਿ ਲਾਡੋਵਾਲੀ ਰੋਡ ਤੇ ਜਿਹੜਾ ਨਵਾਂ ਪੁਲ ਬਣਿਆ, ਬਿਲਕੁਲ ਪੁਲ ਦੇ ਥੱਲੇ ਜਿਹੜੀ ਆ ਦੁਕਾਨ ਆ, ਨਾਲ ਬਿਲਕੁਲ ਠੇਕਾ ਪੈਂਦਾ। ਤਸਵੀਰਾਂ ਤੁਹਾਨੂੰ ਪੁਲ ਦੀਆਂ ਵੀ ਦਿਖਾਉਂਦੇ ਆ, ਲੋਕੇਸ਼ਨ ਤੁਹਾਨੂੰ ਜਿਹੜੀ ਇੱਥੇ ਦਿਖਾ ਦਿੰਦੇ ਆ ਪੂਰੀ, ਕਿਸ ਤਰ੍ਹਾਂ ਜਿਹੜਾ ਦੜੇ ਸੱਟੇ ਦਾ ਕੰਮ ਸ਼ਹਿਰ ਦੇ ਵਿੱਚ ਧੜੱਲੇ ਨਾਲ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪ੍ਰਸ਼ਾਸਨ ਦਾ ਕਹਿਣਾ ਇਹ ਸੀਗਾ ਕਿ ਰਿਸ਼ਵਤਖੋਰੀ ਜਿਹੜੀ ਬਿਲਕੁਲ ਖਤਮ ਕਰ ਦਿੱਤੀ ਜਾਏਗੀ, ਦੋ ਨੰਬਰ ਜਿਹੜੇ ਕੰਮ ਉਹ ਵੀ ਬੰਦ ਕਰ ਦਿੱਤੇ ਜਾਣਗੇ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਦੋ ਨੰਬਰ ਦੇ ਕੰਮ ਨੂੰ ਵਧਾਵਾ ਦਿੱਤਾ ਜਾ ਰਿਹਾ। ਹੈਰਾਨਗੀ ਵਾਲੀ ਗੱਲ ਹੈ ਕਿ ਕਿਸੇ ਨਾ ਕਿਸੇ ਤਾਂ ਪੋਲੀਟੀਸ਼ੀਅਨ ਦਾ ਹੱਥ ਪ੍ਰਸ਼ਾਸਨ ਦੇ ਸਿਰ ਦੇ ਉੱਤੇ ਜ਼ਰੂਰ ਹੋਏਗਾ ਜਾਂ ਇਹਨਾਂ ਕਰਿੰਦਿਆਂ ਦੇ ਸਿਰ ਤੇ ਜ਼ਰੂਰ ਹੋਏਗਾ, ਤਾਂ ਹੀ ਉਹ ਇਹਨੇ ਧੜੱਲੇ ਦੇ ਨਾਲ ਜਿਹੜੇ ਇਹ ਕੰਮ ਹੈ ਚੱਲਦੇ ਪਏ ਆ। ਹੁਣ ਦੇਖਣ ਵਾਲੀ ਗੱਲ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਕਿੰਨੀ ਕੁ ਦੇਰ ਹੋਰ ਕੁੰਭਕਰਨ ਦੀ ਨੀਂਦ ਸੁੱਤਾ ਰਹਿੰਦਾ ਹੈ, ਕਿ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਜ਼ਮੀਰ ਹੈ ਉਹ ਇਹਨਾਂ ਨੂੰ ਆਵਾਜ਼ ਮਾਰਦੀ ਹੈ ਕਿ ਨਹੀਂ ਮਾਰਦੀ, ਕਿ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਠੱਗਣ ਤੋਂ ਜਿਹੜਾ ਬਚਾ ਲਿੱਤਾ ਜਾਵੇ ਤੇ ਇਸ ਤਰ੍ਹਾਂ ਦੇ ਕਰਿੰਦਿਆਂ ਉੱਤੇ ਜਿਹੜੀ ਹੈ ਕਾਰਵਾਈ ਕਰ ਦਿੱਤੀ ਜਾਵੇ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸ ਸਵੇਰਾ ਟੀਵੀ, ਜਲੰਧਰ।